ਹਾਂਜੀ ਪਿਆਰਿਓ, ਜੈ ਗੁਰਦੇਵ, ਸਤਿ ਸ਼੍ਰੀ ਅਕਾਲ ਸੁਣਨ ਵਾਲਿਆਂ ਨੂੰ, ਵੇਖਣ ਵਾਲਿਆਂ ਨੂੰ ਜੀ। ਸੋ ਪਿਆਰਿਓ, ਜੋ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਸ਼ਬਦਾਂ ਦੀ ਜੋ ਵਿਆਖਿਆ ਸ਼ੁਰੂ ਕੀਤੀ ਹੋਈ ਹੈ, ਤਿਸ ਦੇ ਚੱਲਦਿਆਂ ਅੱਜ ਆਪਾਂ ਜੋ ਸਤਿਗੁਰੂ ਰਵਿਦਾਸ ਮਹਾਰਾਜ ਦਾ ਦੂਸਰਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਤਿੰਨ ਸੌ ਪੰਤਾਲੀ ਤੇ ਸੁਭਾਇਮਾਨ ਹੈ, ਰਾਗ ਗੌੜੀ ਗੁਆਰੇਰੀ ਦੇ ਅੰਦਰ ਇਹ ਸ਼ਬਦ ਸਤਿਗੁਰੂ ਪਾਤਸ਼ਾਹ ਨੇ ਉਚਾਰਨ ਕੀਤਾ ਹੈ। ਸੋ ਇਸ ਦੂਸਰੇ ਸ਼ਬਦ ਦੀ ਅੱਜ ਆਪ ਜੀ ਨਾਲ ਆਪਾਂ ਵਿਆਖਿਆ ਸਾਂਝੀ ਕਰਾਂਗੇ। ਸੋ ਆਓ ਇੱਕ ਵਾਰ ਪਹਿਲਾਂ ਇਹ ਸ਼ਬਦ ਆਪਾਂ ਪਾਠ ਦੇ ਰੂਪ ਵਿੱਚ ਆਪ ਜੀ ਨਾਲ ਸਾਂਝਾ ਕਰ ਲਈਏ, ਫਿਰ ਇਸ ਦੀ ਵਿਆਖਿਆ ਸ਼ੁਰੂ ਕਰਦੇ ਹਾਂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਪੰਤੀ। ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ ਰਹਾਉ। ਮੇਰੀ ਹਰ ਹੋ ਬਿਪਤ ਜਨ ਕਰੋ ਸੁਭਾਈ, ਚਰਨ ਨ ਛਾਡੋ ਸਰੀਰ ਕਲ ਜਾਈ। ਕਹੋ ਰਵਿਦਾਸ ਪਰੋ ਤੇਰੀ ਸੰਭਾ, ਬੇਗ ਮਿਲੋ ਜਨ ਕਰਨਾ ਬਿਲੰਬਾ। ਬੇਗ ਮਿਲੋ ਜਨ ਕਰਨਾ ਬਿਲੰਬਾ। ਸੋ ਪਿਆਰਿਓ, ਗੁਰਦੇਵ ਪਾਤਸ਼ਾਹ ਦਾ ਇਹ ਸ਼ਬਦ ਰਾਗ ਗੌੜੀ ਗੁਆਰੇਰੀ ਦੇ ਅੰਦਰ ਦਰਜ ਹੈ। ਸਤਿਗੁਰਾਂ ਨੇ ਗੌੜੀ ਗੁਆਰੇਰੀ ਰਾਗ ਦਾ ਪ੍ਰਯੋਗ ਕੀਤਾ ਇਹ ਸ਼ਬਦ ਗਾਇਨ ਕਰਦੇ ਉਚਾਰਦੇ ਸਮੇਂ। ਪਿਆਰਿਓ, ਇਸ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਹਨ: ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ ਰਹਾਉ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਕੋਈ ਵੀ ਸ਼ਬਦ ਵਿਚਾਰਨ ਤੋਂ ਪਹਿਲਾਂ ਆਪਾਂ ਨੂੰ ਰਹਾਉ ਦੀਆਂ ਜੋ ਪੰਕਤੀਆਂ ਨੇ ਉਹਨਾਂ ਤੇ ਆਪਣਾ ਧਿਆਨ ਕੇਂਦਰਿਤ ਕਰਨਾ ਪੈਂਦਾ ਹੈ, ਕਿਉਂਕਿ ਸਾਰਾ ਸ਼ਬਦ ਉਹਨਾਂ ਹੀ ਪੰਕਤੀਆਂ ਦੇ ਆਲੇ ਦੁਆਲੇ ਘੁੰਮਦਾ ਹੁੰਦਾ ਹੈ। ਤੇ ਜੋ ਰਹਾਉ ਦੀਆਂ ਪੰਕਤੀਆਂ ਨੇ, ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਪਿਆਰਿਓ, ਕਿ ਐ ਮੇਰੀ ਜਿੰਦ ਦੇ ਜੀਵਨ, ਐ ਮੇਰੇ ਪ੍ਰਾਣਾਂ ਦੇ ਰਾਖੇ, ਇਸ ਜਿੰਦ ਦੇ ਮਾਲਕ ਗੁਸਾਈ ਜੀ, ਇਸ ਸ੍ਰਿਸ਼ਟੀ ਦੇ ਮਾਲਕ ਪ੍ਰਭੂ ਜੀ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਵੀ ਤੂੰ ਮੈਨੂੰ ਵਿਸਾਰ ਨਾ, ਤੂੰ ਭੁਲਾ ਨਾ। ਹੁਣ ਪਿਆਰਿਓ, ਫਿਰ ਇਨਸਾਨ ਉਸ ਪ੍ਰਭੂ ਤੋਂ ਦੂਰ ਕਿਸ ਕਾਰਨ ਕਰਕੇ ਹੁੰਦਾ ਹੈ, ਉਹ ਸ਼ਬਦ ਦੀਆਂ ਫਿਰ ਉੱਪਰਲੀਆਂ ਪੰਕਤੀਆਂ ਚੋਂ ਸਾਨੂੰ ਜਵਾਬ ਮਿਲੇਗਾ ਕਿ ਸਤਿਗੁਰ ਸ਼ਬਦ ਨੂੰ ਆਰੰਭ ਕਰਦੇ ਨੇ ਕਿ ਮੇਰੀ ਸੰਗਤ ਪੋਚ ਸੋਚ ਦਿਨ ਰਾਤੀ।
ਮੇਰਾ ਕਰਮ ਕੁਟਿਲਤਾ ਜਨਮ ਕੁਪੰਤੀ। ਹੁਣ ਬਹੁਤ ਵਿਦਵਾਨਾਂ ਨੇ ਇਸ ਦੀ ਵਿਆਖਿਆ ਕੀਤੀ ਹੈ ਕਿ ਸ਼ਾਇਦ ਰਵਿਦਾਸ ਮਹਾਰਾਜ ਜਿਸ ਸਮਾਜ ਵਿੱਚ ਪੈਦਾ ਹੋਏ ਨੇ, ਕਿਉਂਕਿ ਬ੍ਰਾਹਮਣ ਦੇ ਮੁਤਾਬਿਕ ਉਸ ਨੂੰ ਨੀਚ, ਸ਼ੂਦਰ, ਦਲਿਤ ਸਮਾਜ ਸਮਝਿਆ ਜਾਂਦਾ ਸੀ, ਵੀ ਸਤਿਗੁਰਾਂ ਨੇ, ਰਵਿਦਾਸ ਜੀ ਨੇ ਪਤਾ ਨਹੀਂ ਆਪਣੇ ਸਮਾਜ ਦੀ ਲੋਕਾਂ ਦੀ ਗੱਲ ਕੀਤੀ ਹੈ ਕਿ ਮੇਰੀ ਜੋ ਸੰਗਤ ਹੈ, ਮੇਰੇ ਆਲੇ ਦੁਆਲੇ ਜੋ ਬੈਠਣ ਵਾਲੇ ਲੋਕ ਨੇ ਉਹ ਨੀਚ ਨੇ, ਉਹਨਾਂ ਦਾ ਕਰਮ ਵੀ ਚੰਗਾ ਨਹੀਂ ਹੈ। ਬਹੁਤ ਵਿਦਵਾਨਾਂ ਨੇ ਇਸ ਦੀ ਇਸ ਤਰ੍ਹਾਂ ਵਿਆਖਿਆ ਕੀਤੀ ਹੈ ਤੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਹੈ ਭਾਈ ਸਾਹਿਬ ਭਾਈ ਸਾਹਿਬ ਵੀਰ ਸਿੰਘ ਹੁਣਾਂ ਦਾ, ਉਹਦੇ ਵਿੱਚ ਵੀ ਉਹਨਾਂ ਨੇ ਇਸੇ ਤਰ੍ਹਾਂ ਦੀ ਇਸ ਦੀ ਵਿਆਖਿਆ ਕੀਤੀ ਹੈ। ਪਰ ਪਿਆਰਿਓ ਨਹੀਂ, ਮੇਰੇ ਯਕਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਇਸ ਵਿੱਚ ਜੋ ਸੰਗਤ ਪੋਚ ਦੀ ਗੱਲ ਕਰ ਰਹੇ ਨੇ, ਉਹ ਆਪਣੇ ਸਮਾਜ ਦੇ ਲੋਕਾਂ ਦੀ ਗੱਲ ਨਹੀਂ ਕਰ ਰਹੇ। ਕਿਉਂਕਿ ਪਹਿਲੀ ਗੱਲ ਤੇ ਸਾਨੂੰ ਇਹ ਸੋਚਣੀ ਪਏਗੀ ਕਿ ਕਿਸੇ ਨੂੰ ਉੱਚਾ ਕਿਸੇ ਨੂੰ ਨੀਵਾਂ, ਇਹ ਜੋ ਬਣਾਇਆ ਏ ਇਹ ਬ੍ਰਾਹਮਣ ਦੇ ਸ਼ੈਤਾਨੀ ਦਿਮਾਗ ਨੇ ਬਣਾਇਆ ਏ, ਇਹ ਮਨੁਸਿਮਰਤੀ ਨੇ ਬਣਾਇਆ ਏ, ਇਹ ਉਸ ਅਕਾਲ ਪੁਰਖ ਦੀ ਕਾਢ ਨਹੀਂ ਹੈ ਜੀ, ਉਸ ਅਕਾਲ ਪੁਰਖ ਦੀ ਦੇਣ ਜਾਤਾਂ ਪਾਤਾਂ ਨਹੀਂ ਹਨ, ਇਹ ਤੇ ਮੈਨ ਮੇਡ ਹੈ, ਇਨਸਾਨ ਸ਼ੈਤਾਨੀ ਦਿਮਾਗ ਦੇ ਜੋ ਇਨਸਾਨ ਸੀ ਉਹਨਾਂ ਦੀ ਇਹ ਉਪਜ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਤੇ ਜਾਤ ਪਾਤ ਦੇ ਖਿਲਾਫ ਨੇ, ਉਹ ਤੇ ਉੱਚਾ ਨੀਵਾਂ ਕਿਸੇ ਨੂੰ ਮੰਨਦੇ ਹੀ ਨਹੀਂ। ਉਹ ਆਪਣੇ ਸਮਾਜ ਨੂੰ ਕਿਸ ਤਰ੍ਹਾਂ ਕਹਿ ਸਕਦੇ ਨੇ ਕਿ ਮੇਰੀ ਜੋ ਸੰਗਤ ਹੈ ਉਹ ਨੀਚਿਆਂ ਦੀ ਸੰਗਤ ਹੈ, ਮੇਰੇ ਆਲੇ ਦੁਆਲੇ ਬੈਠਣ ਵਾਲੇ ਨੇ ਉਹ ਨੀਚ ਨੇ? ਨਹੀਂ, ਅਸਲ ਵਿੱਚ ਪਿਆਰਿਓ ਇਹਦੇ ਵਿੱਚ ਸਤਿਗੁਰ ਜੋ ਸੰਗਤ ਨੀਚ ਸੰਗਤ ਦੀ ਗੱਲ ਕਰ ਰਹੇ ਨੇ, ਪੋਚ ਸੰਗਤ ਦੀ ਗੱਲ ਕਰ ਰਹੇ ਨੇ, ਉਹ ਕੁੱਲ ਲੁਕਾਈ ਦੀ ਮਨੁੱਖਤਾ ਦੀ ਗੱਲ ਕਰ ਰਹੇ ਨੇ ਕਿ ਜਿਹੜਾ ਜੀਵ ਹੈ ਇਹਦੀ ਜੋ ਸੰਗਤ ਹੈ ਇਹ ਪੋਚ ਹੈ, ਭਾਵ ਵਿਕਾਰਾਂ ਦੀ ਸੰਗਤ ਹੈ, ਇਹਦਾ ਮਨ ਜੋ ਹੈ ਉਹ ਵਿਕਾਰਾਂ ਦੀ ਸੰਗਤ ਕਰਦਾ ਹੈ, ਉਹ ਬੜਾ ਹੀ ਟੇਢੀਆਂ ਮੇਢੀਆਂ ਚਾਲਾਂ ਚੱਲਣ ਵਾਲਾ ਹੈ। ਹੁਣ ਆਪਾਂ ਇਸ ਸ਼ਬਦ ਦੀ ਜੋ ਵਿਆਖਿਆ ਹੈ ਉਸ ਨੂੰ ਆਪ ਜੀ ਨਾਲ ਸਾਂਝਾ ਕਰਦੇ ਹਾਂ, ਕਿਉਂਕਿ ਜੋ ਆਮ ਇਸ ਦੇ ਸਾਨੂੰ ਪੜ੍ਹਨ ਨੂੰ ਮਿਲਦੇ ਨੇ ਅਰਥ ਕਿ ਸਤਿਗੁਰ ਸ਼ਾਇਦ ਸਤਿਗੁਰ ਆਪਣੇ ਲੋਕਾਂ ਦੀ ਗੱਲ ਕਰ ਰਹੇ ਨੇ ਕਿ ਮੇਰੀ ਸੰਗਤ ਨੀਵਿਆਂ ਦੀ ਸੰਗਤ ਹੈ, ਜਿਨ੍ਹਾਂ ਦੀ ਮੈਂ ਸੰਗਤ, ਮੇਰੇ ਆਲੇ ਦੁਆਲੇ ਜੋ ਸੰਗਤ ਹੈ, ਮੇਰਾ ਸਮਾਜ ਹੈ, ਇਹਨਾਂ ਦੇ ਕਰਮ ਵੀ ਚੰਗੇ ਨਹੀਂ ਨੇ। ਨਹੀਂ, ਇਹ ਗੱਲ ਕਦੇ ਨਹੀਂ ਹੋ ਸਕਦੀ ਕਿ ਸਤਿਗੁਰੂ ਰਵਿਦਾਸ ਮਹਾਰਾਜ ਮਨੁੱਖਤਾ ਨੂੰ ਇਸ ਤਰ੍ਹਾਂ ਨੀਵਾਂ ਕਹਿ ਕੇ ਗੱਲ ਕਰਦੇ ਹੋਣਗੇ। ਅਸਲ ਵਿੱਚ ਇਹ ਸਤਿਗੁਰ ਜੋ ਇਨਸਾਨ ਦਾ ਮਨ ਸ਼ੈਤਾਨੀ ਮਨ ਹੈ, ਉਸ ਮਨ ਦਾ ਜ਼ਿਕਰ ਕਰ ਰਹੇ ਨੇ। ਤੇ ਦੂਸਰਾ ਇਹ ਵੀ ਪਿਆਰਿਓ, ਇਹ ਨਹੀਂ ਕਿ ਮੇਰੇ ਸਤਿਗੁਰ ਗੁਰਦੇਵ ਪਾਤਸ਼ਾਹ ਦੀ ਕੋਈ ਸੰਗਤ ਨੀਵੀਂ ਹੈ, ਉਹ ਤੇ ਆਪਣੇ ਆਪ ਨੂੰ ਅੱਗੇ ਰੱਖ ਕੇ ਸਮਝਾਉਣਾ ਸਾਨੂੰ ਅਗਿਆਨੀਆਂ ਨੂੰ ਚਾਹੁੰਦੇ ਨੇ।
ਬਹੁਤ ਜਗ੍ਹਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਿਗੁਰ ਪਾਤਸ਼ਾਹ ਨੇ ਇਹੋ ਜਿਹੇ ਸ਼ਬਦ ਵਰਤੇ ਨੇ। ਗੁਰੂ ਨਾਨਕ ਪਾਤਸ਼ਾਹ ਨੇ ਵੀ ਆਪਣੇ ਆਪ ਨੂੰ ਨੀਚ ਕਿਹਾ ਹੈ ਜਾਂ ਮੇਰੇ ਨੀਚ ਕਰਮ ਹਨ। ਭਾਵ ਇਹ ਨਿਮਰਤਾ ਹੈ ਕਿ ਦੂਸਰੇ ਨੂੰ ਸਮਝਾਉਣ ਦੇ ਲਈ ਆਪਣੇ ਆਪ ਨੂੰ ਸੰਬੋਧਨ ਕਰਨਾ। ਇਹੀ ਤਰੀਕਾ ਗੁਰਦੇਵ ਪਾਤਸ਼ਾਹ ਨੇ ਇੱਥੇ ਵਰਤਿਆ ਹੈ ਕਿ ਆਪਣੇ ਆਪ ਨੂੰ ਅੱਗੇ ਰੱਖ ਕੇ ਆਪਣੀ ਸੰਗਤ ਨੀਵੀਂ ਦੱਸ ਕੇ ਗੱਲ ਸਾਰੇ ਇਨਸਾਨਾਂ ਦੀ ਕੀਤੀ ਹੈ, ਸਮਝਾਉਣਾ ਸਭ ਨੂੰ ਕੀਤਾ ਹੈ, ਪਰ ਅੱਗੇ ਸਤਿਗੁਰਾਂ ਨੇ ਆਪਣੇ ਆਪ ਨੂੰ ਰੱਖਿਆ। ਆਓ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਕਿ ਜੋ ਇਸ ਮਨੁੱਖੀ ਜੀਵ ਦੀ ਸੰਗਤ ਹੈ ਪੋਚ ਹੈ। ਪੋਚ ਸ਼ਬਦ ਦਾ ਅਰਥ ਹੁੰਦਾ ਪਿਆਰਿਓ ਨੀਚ, ਭੈੜਾ। ਮੇਰੀ ਸੰਗਤ ਪੋਚ, ਸਤਿਗੁਰਦੇਵ ਆਖਦੇ ਨੇ ਕਿ ਇਸ ਜੀਵ ਦੀ ਜੋ ਸੰਗਤ ਹੈ ਉਹ ਬੜੀ ਨੀਵੀਂ ਹੈ, ਨੀਚ ਸੰਗਤ ਹੈ। ਭਾਵ ਇਸਨੇ ਵਿਕਾਰਾਂ ਦੀ ਸੰਗਤ ਕੀਤੀ ਹੋਈ ਹੈ, ਇਸਨੇ ਮਾੜੇ ਕੰਮਾਂ ਦੀ ਸੰਗਤ ਕੀਤੀ ਹੋਈ ਹੈ, ਇਸਨੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੀ ਸੰਗਤ ਕੀਤੀ ਹੋਈ ਹੈ। ਇਹਨਾਂ ਚੀਜ਼ਾਂ ਨੂੰ ਸਤਿਗੁਰ ਨੀਵੇਂ ਦੱਸਦੇ ਨੇ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਪਿਆਰਿਓ, ਇੱਕ ਹੋਰ ਇੱਥੇ ਜ਼ਰੂਰ ਸਮਝੀਏ, ਇਹ ਜੋ ਸ਼ਬਦ ਨੇ ਜਾਂ ਇਹ ਜੋ ਪੰਕਤੀਆਂ ਨੇ, ਇਹ ਇੱਕ ਜਗਿਆਸੂ ਦੇ ਅੰਦਰੋਂ ਇੱਕ ਜਗਿਆਸੂ ਦੇ ਅੰਦਰੋਂ ਉੱਠੀ ਹੋਈ ਆਵਾਜ਼ ਵੀ ਹੋ ਸਕਦੀ ਹੈ। ਜਿਹੜਾ ਉਸ ਪ੍ਰਭੂ ਨੂੰ ਮਿਲਣ ਦੀ ਚਾਹ ਰੱਖਦਾ ਹੈ, ਜਿਹੜਾ ਉਸ ਤੱਕ ਪਹੁੰਚਣਾ ਚਾਹੁੰਦਾ ਹੈ, ਜਿਹੜਾ ਉਸ ਵਿੱਚ ਅਭੇਦ ਹੋਣਾ ਚਾਹੁੰਦਾ ਹੈ, ਜਿਹੜਾ ਆਪਣੇ ਹਿਰਦੇ ਵਿੱਚ ਉਸ ਨੂੰ ਪ੍ਰਗਟ ਕਰਨਾ ਚਾਹੁੰਦਾ ਹੈ, ਇਹ ਉਹਦੇ ਅੰਤਰ ਆਤਮੇ ਦੀ ਆਵਾਜ਼ ਵੀ ਹੈ। ਕਿਉਂਕਿ ਜਦੋਂ ਆਪਣੇ ਔਗਣ ਦਿਸਦੇ ਨੇ ਇਨਸਾਨ ਨੂੰ, ਜੀਵ ਨੂੰ ਜਦੋਂ ਆਪਣੇ ਔਗਣ ਦਿਸਦੇ ਨੇ, ਕਿਉਂਕਿ ਅੱਜ ਤੱਕ ਅਸੀਂ ਦੂਸਰਿਆਂ ਦੇ ਹੀ ਔਗਣ ਦੇਖੇ ਨੇ, ਆਪਣੇ ਆਪ ਨੂੰ ਨਹੀਂ ਦੇਖਿਆ। ਪਰ ਜਦੋਂ ਕੋਈ ਪ੍ਰਭੂ ਦੇ ਮਾਰਗ ਤੇ ਚੱਲਦਾ ਹੈ, ਚੱਲਦੇ ਚੱਲਦੇ ਇੱਕ ਸਮਾਂ ਇਸ ਤਰ੍ਹਾਂ ਦਾ ਵੀ ਆਉਂਦਾ ਹੈ ਜਦੋਂ ਆਪਣੇ ਆਪ ਦੇ ਔਗਣ ਦਿਸਣੇ ਸ਼ੁਰੂ ਹੁੰਦੇ ਨੇ, ਆਪਣੀ ਮੂਲ ਕਮਜ਼ੋਰੀ, ਆਪਣਾ ਮੂਲ ਜੋ ਔਗਣ ਹੈ, ਕਿਉਂਕਿ ਹਰ ਇੱਕ ਇਨਸਾਨ ਦੇ ਅੰਦਰ ਇੱਕ ਮੂਲ ਔਗਣ ਹੁੰਦਾ ਹੈ ਤੇ ਜਿਸ ਨੂੰ ਆਪਣਾ ਮੂਲ ਔਗਣ, ਆਪਣੀ ਕਮਜ਼ੋਰੀ, ਆਪਣੀ ਭੈੜ, ਆਪਣੀ ਨੀਚਤਾ ਦਿਸ ਜਾਂਦੀ ਹੈ ਤੇ ਉਸ ਦੇ ਪ੍ਰਾਣਾਂ ਦੇ ਵਿੱਚੋਂ ਵੀ ਪਿਆਰਿਓ ਇਹ ਅਰਦਾਸ ਨਿਕਲ ਸਕਦੀ ਹੈ ਕਿ ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਕਿ ਐ ਪਰਮੇਸ਼ਰ ਜੀ, ਮੈਨੂੰ ਇਹੀ ਸੋਚ ਦਿਨ ਰਾਤ ਵੱਢ ਵੱਢ ਕੇ ਖਾਂਦੀ ਹੈ, ਮੈਂ ਸੋਚਦਾ ਰਹਿੰਦਾ ਹਾਂ ਕਿ ਮੇਰੀ ਜੋ ਸੰਗਤ ਹੈ ਇਹ ਬੜੀ ਪੋਚ ਹੈ, ਇਹ ਨੀਵੀਂ ਹੈ, ਇਹ ਨੀਚਾਂ ਦੀ ਸੰਗਤ ਕੀਤੀ ਹੋਈ ਹੈ, ਭਾਵ ਮਾੜੇ ਕੰਮਾਂ ਦੀ ਸੰਗਤ ਕੀਤੀ ਹੋਈ ਹੈ। ਪੰਜ ਚੋਰ ਜੋ ਬੇਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੀ ਸੰਗਤ ਮੈਂ ਕੀਤੀ ਹੋਈ ਹੈ।
ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਹੁਣ ਜਦੋਂ ਮੈਂ ਇਹਨਾਂ ਦੀ ਸੰਗਤ ਕਰ ਲਈ, ਕਿਉਂਕਿ ਜਿਸ ਤਰ੍ਹਾਂ ਦੀ ਸੰਗਤ ਹੁੰਦੀ ਹੈ ਪਿਆਰਿਓ, ਉਸ ਤਰ੍ਹਾਂ ਦੀ ਰੰਗਤ ਹੋ ਜਾਂਦੀ ਹੈ। ਜਿਸ ਤਰ੍ਹਾਂ ਦੀ ਸੰਗਤ ਹੁੰਦੀ ਹੈ ਉਸ ਤਰ੍ਹਾਂ ਦਾ ਸਾਡਾ ਸੁਭਾਅ, ਸਾਡਾ ਕਰਮ ਬਣ ਜਾਂਦਾ ਹੈ। ਤੁਸੀਂ ਆਮ ਵੀ ਵੇਖਿਆ ਹੋਵੇਗਾ, ਤੁਸੀਂ ਕਿਸੇ ਚੀਜ਼ ਦੀ ਰੋਜ਼ ਸੰਗਤ ਕਰਨ ਲੱਗ ਪਓ, ਤੁਸੀਂ ਕੁਝ ਚੰਗਾ ਰੋਜ਼ ਪੜ੍ਹਨ ਲੱਗ ਪਓ, ਚੰਗਾ ਰੋਜ਼ ਸੁਣਨ ਲੱਗ ਪਓ, ਕੁਛ ਦਿਨਾਂ ਬਾਅਦ ਫਿਰ ਤੁਹਾਡਾ ਕਰਮ ਵੀ ਉੱਦਾਂ ਦਾ ਸ਼ੁਰੂ ਹੋ ਜਾਏਗਾ। ਤੁਸੀਂ ਰੋਜ਼ ਚੰਗਾ ਸੁਣਦੇ ਹੋ, ਚੰਗਾ ਦੇਖਦੇ ਹੋ, ਤਾਂ ਤੁਹਾਡਾ ਆਪਣੇ ਆਪ ਚੰਗਾ ਕਰਨ ਨੂੰ ਮਨ ਵੀ ਕਰੇਗਾ। ਦੂਏ ਪਾਸੇ ਜੇ ਅਸੀਂ ਰੋਜ਼ ਮਾੜਾ ਦੇਖਦੇ ਹਾਂ, ਮਾੜਾ ਸੁਣਦੇ ਹਾਂ, ਅਸੀਂ ਉਸ ਜਗ੍ਹਾ ਰੋਜ਼ ਜਾਂਦੇ ਹਾਂ ਜਿੱਥੇ ਗਲਤ ਕੰਮ ਹੁੰਦੇ ਨੇ। ਅਸੀਂ ਜੂਏ ਖਾਨੇ 'ਚ, ਸ਼ਰਾਬ ਖਾਨਿਆਂ 'ਚ ਰੋਜ਼ ਜਾਂਦੇ ਹਾਂ ਜਿੱਥੇ ਜੂਆ ਖੇਡਿਆ ਜਾਂਦਾ ਹੈ, ਦਾਰੂ ਪੀਤੀ ਜਾਂਦੀ ਹੈ, ਅਨੇਕ ਤਰ੍ਹਾਂ ਦੇ ਵਿਕਾਰ ਕੀਤੇ ਜਾਂਦੇ ਨੇ। ਅਸੀਂ ਉਸ ਜਗ੍ਹਾ ਰੋਜ਼ ਜਾਈਏ ਤਾਂ ਪਿਆਰਿਓ, ਕੁਛ ਦਿਨਾਂ ਬਾਅਦ ਹੋ ਸਕਦਾ ਹੈ ਕਿ ਸਾਡੇ ਮਨ ਵਿੱਚ ਉਹ ਕੁਝ ਕਰਨ ਦਾ ਖਿਆਲ ਆ ਜਾਏ। ਇਹ ਵੀ ਹੋ ਸਕਦਾ ਹੈ ਕਿ ਉਹ ਅਸੀਂ ਉਹ ਕੁਝ ਅਸੀਂ ਕਰਨ ਵੀ ਲੱਗ ਪਈਏ, ਕਿਉਂਕਿ ਜਿਸ ਤਰ੍ਹਾਂ ਦੀ ਸੰਗਤ ਹੁੰਦੀ ਹੈ ਉਸ ਤਰ੍ਹਾਂ ਦਾ ਕਰਮ ਆਪਣੇ ਆਪ ਬਣ ਜਾਂਦਾ ਹੈ। ਤੇ ਸਤਿਗੁਰ ਕਹਿੰਦੇ ਨੇ ਕਿ ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਹੁਣ ਜਦੋਂ ਮੈਂ ਨੀਵੀਂ ਸੰਗਤ ਕਰ ਲਈ, ਵਿਕਾਰਾਂ ਦੀ ਸੰਗਤ ਕਰ ਲਈ ਜੀਵ ਨੇ, ਤੇ ਫਿਰ ਆਪਣੇ ਆਪ ਜਿਹੜਾ ਉਹਦਾ ਕਰਮ ਸੀ ਉਹ ਵੀ ਨੀਵਾਂ ਹੋ ਗਿਆ। ਮੇਰਾ ਕਰਮ ਕੁਟਿਲਤਾ ਜਨਮ ਕੁਪੰਤੀ। ਕੁਟਿਲਤਾ ਪਾਪ, ਟੇਢੇ ਮੇਢੇ ਕਰਮ, ਗਲਤ ਕਰਮ। ਮੇਰਾ ਕਰਮ ਕੁਟਿਲਤਾ ਜਨਮ ਕੁਪੰਤੀ। ਮੇਰੇ ਮਾੜੇ ਕੰਮਾਂ ਕਰਕੇ ਜਿਹੜਾ ਮੇਰਾ ਇਹ ਜਨਮ ਹੈ ਇਹ ਵੀ ਕੁਪੰਤੀ ਭਾਵ ਮਾੜਾ ਹੋ ਗਿਆ ਹੈ। ਕਿ ਵਿਕਾਰਾਂ ਦੀ ਸੰਗਤ ਕਰਨ ਕਰਕੇ, ਇਸ ਨੀਚ ਕਰਮਾਂ ਦੀ ਸੰਗਤ ਕਰਕੇ ਮੇਰਾ ਜੋ ਕਰਮ ਹੈ ਉਹ ਵੀ ਵਿੰਗੇ ਟੇਢੇ ਭਾਵ ਭੈੜੇ ਕਰਮ ਹੋ ਗਏ ਨੇ। ਭੈੜੇ ਕਰਮ ਕਿ ਲੋਕਾਂ ਦਾ ਹੱਕ ਮਾਰਨਾ, ਲੋਕਾਂ ਨੂੰ ਦੁੱਖ ਪਹੁੰਚਾਉਣਾ, ਜੀਵਾਂ ਨੂੰ ਦੁੱਖ ਪਹੁੰਚਾਉਣਾ, ਜੀਵਾਂ ਦਾ ਹੱਕ ਮਾਰਨਾ, ਹੋਰ ਤਰ੍ਹਾਂ ਤਰ੍ਹਾਂ ਦੇ ਜੋ ਭੈੜੇ ਕਰਮ ਨੇ ਉਹ ਸੰਗਤ ਪੋਚ ਹੋਣ ਕਰਕੇ ਇਹ ਸਾਰੇ ਕਰਮ ਹੋ ਗਏ ਨੇ। ਕਰਮ ਜਦੋਂ ਭੈੜੇ ਹੋ ਗਏ ਤੇ ਫਿਰ ਇੱਕ ਹੋਰ ਰਿਜ਼ਲਟ ਅੱਗੇ ਨਿਕਲ ਕੇ ਆਇਆ, ਇੱਕ ਹੋਰ ਨਤੀਜਾ ਨਿਕਲਿਆ ਕਿ ਜਨਮ ਕੁਪੰਤੀ। ਜਿਹੜਾ ਮੇਰਾ ਇਹ ਪੂਰਾ ਜੀਵਨ ਹੈ, ਭਾਵ ਮੁੱਕ ਦੀ ਗੱਲ ਇੱਥੇ ਹੈ ਕਿ ਭੈੜੀ ਸੰਗਤ ਕਰਕੇ, ਸੰਗਤ ਕਰਕੇ ਮੇਰੇ ਕਰਮ ਜਿਹੜੇ ਆ ਉਹ ਮਾੜੇ ਬਣ ਗਏ, ਸੰਗਤ ਕਰਕੇ ਮੇਰੇ ਕਰਮ ਭੈੜੇ ਹੋ ਗਏ, ਭੈੜੇ ਕਰਮਾਂ ਕਰਕੇ, ਭੈੜੀ ਸੰਗਤ ਕਰਕੇ ਜਿਹੜਾ ਮੇਰਾ ਸਾਰਾ ਜੀਵਨ ਹੈ ਉਹ ਭੈੜਾ ਹੀ ਹੋ ਗਿਆ, ਉਹ ਨਰਕ ਬਣ ਗਿਆ।
ਇਹਨੂੰ ਥੋੜ੍ਹਾ ਜਿਹਾ ਆਪਾਂ ਸਮਝੀਏ। ਦੇਖੋ, ਇਹ ਲੜੀ ਜੁੜਦੀ ਹੈ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਮੈਂ ਦੱਸਿਆ ਕਿ ਸੰਗਤ ਦਾ ਬੜਾ ਵੱਡਾ ਅਸਰ ਹੈ। ਸੰਗਤ ਨੀਚ ਹੋਵੇਗੀ, ਬਹਿਣੀ ਉੱਠਣੀ ਗਲਤ ਲੋਕਾਂ ਨਾਲ ਹੋਵੇਗੀ, ਆਪਣੇ ਆਪ ਉੱਦਾਂ ਦਾ ਸੁਭਾਅ ਬਣੇਗਾ। ਸੁਭਾਅ ਤੋਂ ਸੰਸਕਾਰ ਬਣਨਗੇ, ਸੰਸਕਾਰਾਂ ਤੋਂ ਕਰਮ ਬਣ ਜਾਂਦੇ ਨੇ। ਤੇ ਪਿਆਰਿਓ, ਫਿਰ ਕਰਮਾਂ ਕਰਕੇ ਸਾਰੇ ਦਾ ਸਾਰਾ ਜੀਵਨ ਇਨਸਾਨ ਦਾ ਗਰਕ ਹੋ ਜਾਂਦਾ ਹੈ। ਤੇ ਜਦੋਂ ਫਿਰ ਇਹ ਬੰਦੇ ਨੂੰ ਪਤਾ ਲੱਗਦਾ ਹੈ, ਜਿਹੜਾ ਪ੍ਰਭੂ ਦੇ ਮਾਰਗ ਤੇ ਚੱਲਦਾ ਹੈ, ਉਸ ਨੂੰ ਆਪਣੇ ਔਗਣ ਜਦੋਂ ਦਿਸਦੇ ਨੇ ਤੇ ਪ੍ਰਾਣਾਂ ਦੇ ਵਿੱਚੋਂ ਫਿਰ ਹਿਰਦੇ ਦੇ ਵਿੱਚੋਂ ਇੱਕ ਅਰਦਾਸ ਨਿਕਲਦੀ ਹੈ, ਇੱਕ ਬੇਨਤੀ ਨਿਕਲਦੀ ਹੈ, ਇੱਕ ਹੂਕ ਨਿਕਲਦੀ ਹੈ। ਕਿਹੜੀ? ਰਾਮ ਗੁਸਈਆਂ ਜੀ ਕੇ ਜੀਵਨਾ, ਐ ਮੇਰੀ ਜਿੰਦ ਦੇ ਜੀਵਾਨਹਾਰ ਪ੍ਰਭੂ ਜੀਓ, ਐ ਮੇਰੇ ਪ੍ਰਾਣਾਂ ਤੋਂ ਵੀ ਪਿਆਰੇ, ਐ ਪ੍ਰਾਣਾਂ ਦੇ ਰਖਵਾਲੇ, ਐ ਮੈਨੂੰ ਜੀਵਨ ਦੇਣ ਵਾਲੇ ਮੇਰੇ ਗੁਸਾਈ ਪ੍ਰਭੂ ਜੀਓ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਤੂੰ ਮੈਨੂੰ ਵਿਸਾਰ ਨਾ, ਕਿਉਂਕਿ ਮੇਰੇ ਵੱਸ ਦੀ ਇਹ ਗੱਲ ਨਹੀਂ ਕਿ ਮੈਂ ਇਸ ਸੰਗਤ ਚੋਂ ਉੱਭਰ ਸਕਾਂ, ਇਸ ਸੰਗਤ ਚੋਂ ਬਾਹਰ ਨਿਕਲ ਸਕਾਂ। ਐ ਸਤਿਗੁਰੂ, ਐ ਪ੍ਰਭੂ ਜੀ, ਤੂੰ ਕਿਰਪਾ ਕਰੇ, ਤੂੰ ਮੇਰੀ ਬਾਂਹ ਫੜ ਕੇ ਰੱਖੇ, ਤਦ ਹੀ ਇਸ ਭੈੜੀ ਸੰਗਤ ਦੇ ਵਿੱਚੋਂ ਮੈਂ ਬਾਹਰ ਆ ਸਕਦਾ, ਅਨਥਾ ਮੇਰੇ ਵੱਸ ਵਿੱਚ ਇਹ ਸਭ ਕੁਝ ਨਹੀਂ ਹੈ। ਮੋਹਿ ਨਾ ਵਿਸਾਰੋ, ਮੈਨੂੰ ਵਿਸਾਰ ਨਾ, ਮੈਂ ਤੇਰਾ ਜਨ ਹਾਂ, ਮੈਨੂੰ ਵਿਸਾਰ ਨਾ। ਪਿਆਰਿਓ, ਇਹ ਇੱਕ ਅਰਦਾਸ ਹੈ, ਇਹ ਇੱਕ ਜੋਦੜੀ ਹੈ, ਇੱਕ ਤਰਲਾ ਹੈ ਉਸ ਪ੍ਰਭੂ ਦੇ ਅੱਗੇ। ਜੇਕਰ ਕਿਸੇ ਇਨਸਾਨ ਨੂੰ ਪਿਆਰਿਓ ਵਾਕਿਆ ਹੀ ਸੱਚਾਈ ਵਿੱਚ, ਵਾਕਿਆ ਹੀ ਅਸਲ ਵਿੱਚ ਆਪਣੇ ਔਗਣ ਦਿਸ ਜਾਣ, ਜੇਕਰ ਕੋਈ ਇਨਸਾਨ ਇਹਨਾਂ ਪੰਕਤੀਆਂ ਨੂੰ ਅਪਣਾ ਲੈ ਕਿ ਆਪਨੜੇ ਗਿਰੀਬਾਨ ਮੇ ਸਿਰ ਨੀਵਾਂ ਕਰ ਦੇਖ, ਜਦੋਂ ਆਪਣੇ ਆਪ ਨੂੰ ਦੇਖੇਗਾ, ਅੰਤਰ ਆਤਮੇ ਨੂੰ ਦੇਖੇਗਾ, ਆਪਣੇ ਅੰਤਰ ਆਤਮੇ ਨੂੰ ਦੇਖੇਗਾ, ਜਦੋਂ ਆਪਣੇ ਔਗਣ ਦਿਸਣਗੇ ਤੇ ਔਗਣ ਦੇਖ ਕੇ ਜਿਹੜਾ ਤੇ ਤਰਾਹੇ ਤਰਾਹੇ ਕਰ ਉੱਠਦਾ ਹੈ, ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਇਹ ਕਹਿ ਉੱਠਦਾ ਕਿ ਮੋਹਿ ਨਾ ਵਿਸਾਰੋ, ਹੈ ਪ੍ਰਭੂ ਵਿਸਾਰ ਨਾ, ਕਿਉਂਕਿ ਇਨਸਾਨ ਦੇ ਵੱਸ ਦੀ ਗੱਲ ਹੈ ਹੀ ਨਹੀਂ ਹੈ ਇਹਨਾਂ ਵਿਕਾਰਾਂ ਤੋਂ ਬਚਣਾ, ਇਹਨਾਂ ਭੈੜੀ ਸੰਗ ਇਸ ਭੈੜੀ ਸੰਗਤ ਤੋਂ ਬਚਣਾ, ਇਹ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈ। ਇਸ ਲਈ ਇੱਕ ਹੀ ਅਰਦਾਸ, ਇੱਕ ਹੀ ਪ੍ਰਾਣਾ ਚ ਹੂਕ ਕਿ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਰਹਾਉ। ਮੇਰੀ ਹਰੋ ਬਿਪਤ ਜਨ ਕਰੋ ਸੁਭਾਈ, ਚਰਨ ਨਾ ਛਾਡੋ ਸਰੀਰ ਕਲ ਜਾਈ। ਕਿ ਅਕਾਲ ਪੁਰਖ ਜੀ, ਮੇਰੀ ਇਹ ਬਿਪਤਾ, ਕਿਹੜੀ ਬਿਪਤਾ, ਕਿਹੜੀ ਪਰੇਸ਼ਾਨੀ? ਬਿਪਤਾ ਕਹਿੰਦੇ ਪਰੇਸ਼ਾਨੀ ਨੂੰ, ਦੁੱਖ ਨੂੰ। ਕਿਹੜਾ ਦੁੱਖ ਹੈ, ਕਿਹੜੀ ਬਿਪਤਾ ਹੈ, ਕਿਹੜੀ ਪਰੇਸ਼ਾਨੀ ਹੈ? ਜਿਹੜਾ ਇੱਕ ਜਾਗਰੂਕ ਮਨੁੱਖ ਹੈ, ਜਿਹਨੂੰ ਆਪਣੇ ਔਗਣ ਦਿਸ ਪਏ, ਉਹਦੇ ਲਈ ਬਿਪਤਾ ਇਹੀ ਹੈ, ਨੀਚ ਸੰਗਤ ਹੈ, ਉਹ ਬਿਪਤਾ ਹੈ। ਭਾਵ ਮਾੜੇ ਕਰਮਾਂ ਦੀ ਸੰਗਤ ਨੂੰ ਇੱਥੇ ਬਿਪਤਾ ਕਿਹਾ ਗਿਆ ਕਿ ਮੇਰੇ ਲਈ ਇਹ ਬਿਪਤਾ ਹੈ, ਇਹ ਪਰੇਸ਼ਾਨੀ ਹੈ।
ਮੇਰੀ ਹਰੋ ਬਿਪਤ, ਐ ਪ੍ਰਭੂ ਜੀ ਬਖਸ਼ਿਸ਼ ਕਰੋ, ਕਿਰਪਾ ਕਰੋ, ਜਿਹੜੀ ਮੇਰੀ ਇਹ ਬਿਪਤਾ ਇਹਨੂੰ ਹਰੋ, ਕਿਉਂਕਿ ਮੇਰੇ ਵੱਸ ਵਿੱਚ ਨਹੀਂ ਹੈ ਕਿ ਮੈਂ ਇਸ ਵਿਕਾਰਾਂ ਦੀ ਸੰਗਤ ਤੋਂ ਉੱਭਰ ਸਕਾਂ। ਐ ਪ੍ਰਭੂ ਜੀ, ਤੁਸੀਂ ਹੀ ਇਸ ਬਿਪਤਾ ਨੂੰ ਦੂਰ ਕਰ ਸਕਦੇ ਹੋ। ਮੇਰੀ ਹਰੋ ਬਿਪਤ, ਹਰ ਲਓ ਇਸ ਭੈੜੀ ਮੱਤ ਨੂੰ, ਇਸ ਬਿਪਤਾ ਨੂੰ ਦੂਰ ਕਰ ਦਿਓ। ਤੇ ਜਨ ਕਰੋ ਸੁਭਾਈ, ਮੇਰੀ ਇਹ ਬਿਪਤਾ, ਇਹ ਪਰੇਸ਼ਾਨੀ ਹਰ ਕੇ ਤੇ ਜਨ ਨੂੰ, ਆਪਣੇ ਪਿਆਰੇ ਨੂੰ, ਆਪਣੇ ਜੀਵ ਨੂੰ ਇੱਕ ਚੰਗਾ ਸੁਭਾਅ, ਇੱਕ ਚੰਗੀ ਮੱਤ ਬਖਸ਼ਿਸ਼ ਕਰੋ। ਸੁਭਾਅ ਭਾਵ ਚੰਗੀ ਭਾਵਨਾ ਵਾਲੀ ਮੱਤ, ਚੰਗੇ ਖਿਆਲਾਂ ਵਾਲੀ ਬੁੱਧ, ਭਾਵ ਕਿ ਸੁਮੱਤ ਬਖਸ਼ੋ। ਮੇਰੀ ਹਰੋ ਬਿਪਤ ਜਨ ਕਰੋ ਸੁਭਾਈ। ਇਸ ਜਨ ਦੀ ਜੋ ਮੱਤ ਹੈ, ਇਸ ਦੀ ਜੋ ਅਕਲ ਹੈ, ਇਸ ਨੂੰ ਚੰਗੀ ਭਾਵਨਾ ਵਾਲੀ ਬਣਾ ਦਿਓ। ਇਹ ਤੂੰ ਹੀ ਕਰ ਸਕਦਾ ਹੈ, ਇਨਸਾਨ ਆਪਣੇ ਆਪ ਨਹੀਂ ਕਰ ਸਕਦਾ। ਮੇਰੀ ਹਰੋ ਬਿਪਤ ਜਨ ਕਰੋ ਸੁਭਾਈ, ਚਰਨ ਨਾ ਛਾਡੋ ਸਰੀਰ ਕਲ ਜਾਈ। ਐ ਪ੍ਰਭੂ ਜੀ, ਮੈਂ ਤੇ ਇਹਨਾਂ ਬੇਕਾਰਾਂ ਤੋਂ ਡਰ ਕੇ, ਇਸ ਨੀਚ ਸੰਗਤ ਤੋਂ ਡਰ ਕੇ ਤੇਰੀ ਇਸ ਤਰ੍ਹਾਂ ਸ਼ਰਨ ਲਈ ਹੈ, ਇਸ ਤਰ੍ਹਾਂ ਤੇਰਾ ਹੋ ਗਿਆ, ਇਸ ਤਰ੍ਹਾਂ ਤੇਰਾ ਹੋ ਚੁੱਕਾ ਕਿ ਹਾਲਾਤ ਹੁਣ ਇਸ ਤਰ੍ਹਾਂ ਦੇ ਨੇ ਕਿ ਚਰਨ ਨਾ ਛੱਡੋ ਸਰੀਰ ਕਲ ਜਾਈ, ਕਿ ਮੇਰਾ ਜਿਹੜਾ ਇਹ ਸਰੀਰ ਹੈ ਇਹ ਤੇ ਖਤਮ ਹੋ ਜਾਏ, ਇਹ ਤੇ ਮਿਟ ਜਾਏ, ਟੁੱਟ ਜਾਏ, ਟੋਟੇ ਟੋਟੇ ਹੋ ਜਾਏ, ਖਤਮ ਹੋ ਜਾਏ, ਨਸ਼ਟ ਹੋ ਜਾਏ, ਪਰ ਤੇਰੇ ਚਰਨ ਨਹੀਂ ਛੱਡਾਂਗਾ। ਭਾਵ ਕਿ ਤੇਰੇ ਨਾਲ ਜਿਹੜੀ ਪ੍ਰੀਤ ਪੈ ਗਈ, ਇਹ ਪ੍ਰੀਤ ਹੁਣ ਖਤਮ ਨਹੀਂ ਹੋਵੇਗੀ। ਚਰਨ ਚਰਨ ਨਾ ਛੱਡੋ ਦਾ ਮਤਲਬ ਪਿਆਰਿਓ ਇਹ ਇਸ ਤਰ੍ਹਾਂ ਨਹੀਂ ਕਿ ਕਿਤੇ ਉਸ ਰੱਬ ਦੇ ਕੋਈ ਪੈਰ ਨੇ ਜਿਹੜੇ ਫੜ ਕੇ ਬਹਿ ਜਾਣੇ ਨੇ। ਚਰਨ ਨਾ ਛੱਡੋ ਦਾ ਮਤਲਬ ਇਹੀ ਹੈ ਕਿ ਤੇਰੇ ਅੱਗੇ ਸਰੈਂਡਰ ਕਰਨਾ, ਤੇਰੇ ਅੱਗੇ ਢੇਰੀ ਕਰ ਦੇਣਾ, ਤੇਰੇ ਤੇਰੇ ਹੁਕਮ ਨੂੰ ਮੰਨਣਾ, ਤੇਰੇ ਹੁਕਮ ਨੂੰ ਫੜ ਕੇ ਰੱਖਣਾ, ਤੇਰੇ ਬੋਲਾਂ ਨੂੰ, ਤੇਰੀ ਆਗਿਆ ਨੂੰ ਫੜ ਕੇ ਰੱਖਣਾ, ਤੇਰੇ ਹੁਕਮ ਨੂੰ ਫੜ ਕੇ ਰੱਖਣਾ ਹੀ ਪ੍ਰਭੂ ਦੇ ਚਰਨ ਫੜ ਕੇ ਰੱਖਣੇ ਨੇ। ਇਸ ਤਰ੍ਹਾਂ ਨਹੀਂ ਇਸ ਨੂੰ ਸਮਝਣਾ ਕਿ ਰੱਬ ਦੇ ਕੋਈ ਪੈਰ ਨੇ ਜਿਹੜੇ ਫੜ ਕੇ ਬਹਿ ਜਾਣਾ ਹੈ, ਉੱਠਣਾ ਹੀ ਨਹੀਂ। ਨਹੀਂ, ਭਾਵ ਗੁਰਮਤਿ ਵਿੱਚ ਪ੍ਰਭੂ ਦੇ ਚਰਨ ਕੀ ਨੇ? ਪ੍ਰਭੂ ਦੇ ਹੁਕਮ ਨੂੰ ਮੰਨਣਾ, ਉਹਦੇ ਹੁਕਮ ਨੂੰ ਆਪਣੇ ਪੱਲੇ ਨਾਲ ਬੰਨ੍ਹ ਕੇ ਰੱਖਣਾ, ਗੁਰੂ ਦੀ ਆਗਿਆ ਨੂੰ ਆਪਣੇ ਪੱਲੇ ਬੰਨ੍ਹ ਕੇ ਰੱਖਣਾ ਹੀ ਗੁਰੂ ਦੇ ਚਰਨ ਫੜ ਕੇ ਰੱਖਣੇ ਨੇ। ਇਹਨੂੰ ਇਸ ਤਰ੍ਹਾਂ ਸਮਝਣਾ ਹੈ। ਸਤਿਗੁਰ ਇਹ ਕਹਿ ਰਹੇ ਨੇ ਕਿ ਚਰਨ ਨਾ ਛੱਡੋ, ਕਿ ਭਾਵ ਮੈਂ ਤੇਰੀ ਸ਼ਰਨ ਜੋ ਅਪਣਾ ਲਈ ਹੈ ਉਹ ਹੁਣ ਛੱਡਾਂਗਾ ਨਹੀਂ। ਜੋ ਤੇਰਾ ਹੁਕਮ ਮੈਂ ਆਪਣੇ ਹਿਰਦੇ ਵਿੱਚ ਧਾਰਨ ਕਰ ਲਿਆ ਹੈ, ਮੈਂ ਤੇਰਾ ਜੋ ਮਨਨ ਕਰ ਲਿਆ ਹੈ, ਉਹ ਹੁਣ ਮੈਂ ਕਦੇ ਛੱਡਾਂਗਾ ਨਹੀਂ।
ਇਹ ਸਰੀਰ ਤੇ ਚਲਾ ਜਾਏਗਾ, ਪਰ ਜੋ ਤੇਰਾ ਹੁਕਮ ਹੈ ਆਪਣੇ ਪੱਲੇ ਨਾਲ ਆਪਣੇ ਅੰਤਰ ਆਤਮੇ ਵਿੱਚ ਜੋ ਮੈਂ ਤੇਰਾ ਬੋਲ ਵਸਾ ਲਿਆ ਏ, ਉਹ ਕਦੇ ਨਿਕਲੇਗਾ ਨਹੀਂ। ਇਸ ਤਰ੍ਹਾਂ ਦੀ ਮੈਂ ਪ੍ਰੀਤ ਕਰ ਲਈ, ਇਸ ਤਰ੍ਹਾਂ ਦੀ ਮੈਂ ਤੇਰੇ ਨਾਲ ਪ੍ਰੇਮ ਪ੍ਰੇਮ ਵਾਲੀ ਪ੍ਰੀਤ ਪਾ ਲਈ ਹੈ ਕਿ ਚਰਨ ਨਾ ਛੱਡੋ ਸਰੀਰ ਕਲ ਜਾਈ। ਮੈਂ ਹੁਣ ਚਰਨ ਨਹੀਂ ਛੱਡਦਾ, ਸਰੀਰ ਜਾਂਦਾ ਚਲੇ ਜਾਏ। ਅੱਗੇ ਸਤਿਗੁਰ ਆਖਦੇ ਨੇ ਕਿ ਕਹੋ ਰਵਿਦਾਸ ਪਰੋ ਤੇਰੀ ਸਾਂਭਾ, ਕਿ ਇਹ ਰਵਿਦਾਸ ਵੀ ਹੁਣ ਤੇਰੀ ਸ਼ਰਨ ਵਿੱਚ ਹੈ, ਤੇਰੇ ਹੁਕਮ ਵਿੱਚ ਹੈ, ਤੇਰੀ ਰਜ਼ਾ ਵਿੱਚ ਹੈ, ਤੇਰੇ ਭਾਣੇ ਵਿੱਚ ਹੈ। ਹੁਣ ਜਦ ਮੈਂ ਤੇਰੀ ਸ਼ਰਨ ਪੈ ਚੁੱਕਾ ਹਾਂ, ਤੇਰੇ ਅੱਗੇ ਸਰੈਂਡਰ ਕਰ ਚੁੱਕਾ ਹਾਂ, ਤੇਰੇ ਅੱਗੇ ਇਹ ਅਰਦਾਸ ਕਰਦਾ ਹਾਂ ਕਿ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਤੇ ਸਤਿਗੁਰ ਆਖਦੇ ਨੇ ਕਿ ਫਿਰ ਬੇਗ ਮਿਲੋ ਜਨ ਕਰਨਾ ਵਿਲੰਬਾ। ਹੁਣ ਮੇਰੀ ਇਹੋ ਇੱਕ ਬੇਨਤੀ ਹੈ, ਇਹੋ ਅਰਦਾਸ ਹੈ ਕਿ ਪ੍ਰਭੂ ਇਸ ਹਿਰਦੇ ਘਰ ਵਿੱਚ ਜਲਦੀ ਪ੍ਰਗਟ ਹੋਵੋ, ਛੇਤੀ ਆਪਣਾ ਦਰਸ਼ਨ ਦਿਓ। ਬੇਗ ਮਿਲੋ ਜਨ, ਆਪਣੇ ਜਨ ਨੂੰ ਜਲਦੀ ਮਿਲੋ, ਛੇਤੀ ਮਿਲੋ, ਕਰਨਾ ਵਿਲੰਬਾ। ਕਿਰਪਾ ਕਰਕੇ ਤੁਸੀਂ ਹੁਣ ਦੇਰੀ ਨਾ ਕਰੋ, ਕਿਉਂਕਿ ਪ੍ਰਾਣਾਂ ਦੇ ਵਿੱਚ ਤੇਰੀ ਦਰਸ਼ਨ ਦੀ ਇੰਨੀ ਪਿਆਸ ਉੱਠ ਚੁੱਕੀ ਹੈ, ਤੇਰੇ ਨਾਲ ਇੰਨਾ ਪਿਆਰ ਪੈ ਗਿਆ ਏ ਕਿ ਇੱਕ ਸੈਕਿੰਡ ਦੀ ਦੂਰੀ ਵੀ ਤੜਫਾ ਉੱਠਦੀ ਹੈ। ਇਸ ਲਈ ਬੇਗ ਮਿਲੋ ਜਨ ਕਰ ਨਾ ਵਿਲੰਬਾ। ਤੁਸੀਂ ਹੁਣ ਦੇਰੀ ਨਾ ਲਾਓ, ਵਿਲੰਬਤਾ ਨਾ ਕਰੋ, ਹੋਰ ਟਾਈਮ ਨਾ ਪਾਓ, ਇਸ ਹਿਰਦੇ ਘਰ ਦੇ ਵਿੱਚ ਪ੍ਰਗਟ ਹੋਵੋ। ਪਿਆਰਿਓ, ਇਸ ਪੂਰੇ ਸ਼ਬਦ ਦੇ ਵਿੱਚ ਮੇਰੇ ਗੁਰਦੇਵ ਪਾਤਸ਼ਾਹ ਸਤਿਗੁਰੂ ਰਵਿਦਾਸ ਮਹਾਰਾਜ ਇਹੀ ਸਾਨੂੰ ਸਮਝਾਉਣਾ ਚਾਹੁੰਦੇ ਨੇ ਕਿ ਜੋ ਅਭਿਆਸੀ ਪ੍ਰਭੂ ਦੇ ਮਾਰਗ ਤੇ ਚੱਲਦਾ ਚੱਲਦਾ ਆਪਣੇ ਆਪ ਨੂੰ ਵੇਖਣਾ ਸ਼ੁਰੂ ਕਰ ਦਿੰਦਾ ਹੈ, ਜਦੋਂ ਆਪਣੇ ਉਹਨੂੰ ਔਗਣਾਂ ਦਾ ਪਤਾ ਚੱਲਦਾ ਹੈ, ਜਦੋਂ ਜੀਵ ਦੇ ਅੰਤਰ ਆਤਮੇ ਦਾ ਪਤਾ ਚੱਲਦਾ ਹੈ, ਤਾਂ ਫਿਰ ਸੁਭਾਵਿਕ ਹੀ ਉਹਨੂੰ ਆਪਣੀ ਸੰਗਤ ਦਿਸਦੀ ਹੈ ਕਿ ਅੱਜ ਤੱਕਰ ਜਾਂ ਹੁਣ ਵੀ ਮੈਂ ਨੀਵੀਂ ਸੰਗਤ ਕਰਦਾ ਰਿਹਾ, ਵਿਕਾਰਾਂ ਦੀ ਸੰਗਤ ਕਰਦਾ ਰਿਹਾ। ਤੇ ਫਿਰ ਅਰਦਾਸ ਉੱਠਦੀ ਹੈ ਹਿਰਦੇ ਵਿੱਚੋਂ ਕਿ ਐ ਪ੍ਰਭੂ, ਇਸ ਸੰਗਤ ਵਿੱਚੋਂ ਕੱਢ ਕੇ ਚੰਗੀ ਸੰਗਤ ਬਖਸ਼ੋ। ਤੇ ਇੱਕੋ ਹੀ ਅਰਦਾਸ ਹੈ ਕਿ ਆਪਣਾ ਦਰਸ਼ਨ ਦੀਦਾਰਾ ਬਖਸ਼ੋ। ਇਹ ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਜੋ ਆਪ ਜੀ ਨਾਲ ਤੁੱਛ ਬੁੱਧੀ ਅਨੁਸਾਰ ਦਾਸ ਨੇ ਸਾਂਝਾ ਕੀਤਾ ਹੈ। ਸੋ ਪਿਆਰਿਓ, ਕਿਉਂਕਿ ਬਾਣੀ ਅਥਾਹ ਹੈ, ਮੈਂ ਦਾਅਵਾ ਨਹੀਂ ਕਰਦਾ ਇਸ ਗੱਲ ਦਾ ਕਿ ਮੈਂ ਜੋ ਅਰਥ ਕਰ ਰਿਹਾ ਬਿਲਕੁਲ ਇਹੀ ਅਰਥ ਨੇ, ਪਰ ਕਹਿੰਦੇ ਨੇ ਕਿ ਉਹ ਪ੍ਰਭੂ ਇੱਕ ਮਹਾਨ ਸਾਗਰ ਹੈ। ਜਿਹੜੀ ਗੁਰਬਾਣੀ ਹੈ, ਗੁਰਦੇਵ ਪਾਤਸ਼ਾਹ ਦੀ ਬਾਣੀ, ਇਹ ਵੀ ਇੱਕ ਮਹਾਨ ਸਾਗਰ ਹੈ। ਤੇ ਇਸ ਸਾਗਰ ਦੇ ਵਿੱਚ ਹੁਣ ਸਾਡੀ ਆਪਣੀ ਅਕਲ ਹੈ, ਸਮਝ ਹੈ ਕਿ ਅਸੀਂ ਸਾਗਰ ਦੇ ਕੋਲ ਜਾ ਕੇ ਉਹਦੇ ਵਿੱਚੋਂ ਚਮਚਾ ਭਰਨਾ ਹੈ, ਉਹ ਚੋਂ ਗਲਾਸ ਭਰਨਾ ਹੈ, ਜਾਂ ਉਹ ਚੋਂ ਬੜਾ ਕੋਈ ਬਰਤ ਜਾਂ ਉਹਦੇ ਵਿੱਚੋਂ ਕੋਈ ਬੜਾ ਬਰਤਨ ਆਪਾਂ ਭਰਨਾ ਹੈ। ਤੇ ਜਿੰਨੀ ਜਿਹਦੀ ਸਮਝ ਹੈ ਉਹਦੇ ਮੁਤਾਬਿਕ ਸਮੁੰਦਰ ਦੇ ਵਿੱਚੋਂ ਜਲ ਲੈ ਆਉਂਦਾ ਹੈ। ਤੇ ਪਿਆਰਿਓ, ਤੁੱਛ ਬੁੱਧੀ ਅਨੁਸਾਰ ਆਪ ਜੀ ਨਾਲ ਮੈਂ ਇਹ ਅਰਥ ਸਾਂਝੇ ਕੀਤੇ ਨੇ। ਸੋ ਅਗਲੇ ਸ਼ਬਦ ਵਿੱਚ ਫਿਰ ਮਿਲਾਂਗੇ ਆਪਾਂ। ਤਦ ਤੱਕ ਲਈ ਜੈ ਗੁਰਦੇਵ, ਸਤਿ ਸ਼੍ਰੀ ਅਕਾਲ।